ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ ਠੀਕ ਠਾਕ ਹੋ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਤੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤੁਹਾਡਾ ਆਪਣੇ ਚੈਨਲ ਤੇ ਸਵਾਗਤ ਹੈ ਜੀ, BUTTAR VLOG 0010। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ, ਅੱਜ ਹੈਗਾ ਜੀ ਇੰਡੀਪੈਂਡੈਂਸ ਡੇ, 15 ਅਗਸਤ। ਤੇ ਅੱਜ ਰੁੜਕਾ ਕਲਾਂ ਵਿਖੇ ਮੇਲਾ ਵੀ ਹੈ ਜੀ, ਬਾਬਾ ਅਮੀ ਚੰਦ ਜੀ ਦੀ ਬਰਸੀ ਹੈ। ਤੇ ਅੱਜ ਚੱਲਦੇ ਹਾਂ ਜੀ ਆਪਾਂ ਦੇਖਣ ਰੁੜਕਾ ਕਲਾਂ ਵਿਖੇ ਬਰਸੀ ਅਮੀ ਚੰਦ ਜੀ ਦੀ। ਤੇ ਬਾਕੀ ਟਾਈਮ ਦੀ ਗੱਲ ਕਰੀਏ, 11 ਵੱਜ ਚੁੱਕੇ ਆ ਤੇ 11:30 ਵਜੇ ਜਾਵਾਂਗੇ ਆਪਾਂ ਤਕਰੀਬਨ। ਤੇ ਉੱਥੇ ਕਾਂਸ਼ੀ ਨਾਥ ਨੇ ਆਉਣਾ ਆ ਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਉੱਥੇ ਪਹੁੰਚ ਰਹੇ ਆ। ਤੇ ਆਪਾਂ ਵੀ ਚੱਲਦੇ ਆ ਜੀ ਦੇਖਣ, ਨਾਲੇ ਮੱਥਾ ਟੇਕਣ ਚੱਲਦੇ ਆ ਜੀ ਰੁੜਕਾ ਕਲਾਂ ਵਿਖੇ ਬਾਬਾ ਚਿੰਤਾ ਭਗਤ ਜੀ ਦੇ। ਬਾਕੀ ਬਣੇ ਰਹੋ ਜੀ ਬਲੌਗ ਦੇ ਨਾਲ।
ਹਾਂ ਮਿਲੀ ਰਾਂਝੇ ਨੂੰ ਹੀਰ ਲੱਗੀ।
ਪਰਚੀਆਂ ਜੀ 500 ਦੀਆਂ।
ਜਿਹੜੇ ਕਲਾਕਾਰ, ਦੇਖੋ, ਇਹ ਤਾਂ ਆਪਾਂ ਸਾਰਿਆਂ ਨੂੰ ਪਤਾ ਕਿ 70-80 ਕਲਾਕਾਰਾਂ ਨੂੰ ਇੱਕ ਲਿਮਟ ਦੇ ਵਿੱਚ ਬਹੁਤ ਔਖੀ ਗੱਲ ਹੈ, ਪਰ ਜੋ ਵੀ ਇਸ ਦਰਬਾਰ ਤੋਂ ਤੁਹਾਨੂੰ ਆਸ਼ੀਰਵਾਦ ਜੋ ਕਲਾਕਾਰ ਹੈ, ਕਿਉਂਕਿ ਸਾਰਿਆਂ ਨੂੰ ਪਿਆਰ ਮਿਲੂਗਾ ਤੇ
ਦਾ ਪਤਾ ਜੇ ਆਜ਼ਾਦੀ ਲਈ ਤੇ ਅਣਖਾਂ ਦੇ ਨਾਲ, ਜੇ ਦੇਸ਼ ਆਜ਼ਾਦ ਹੋਇਆ ਅਣਖਾਂ ਦੇ ਨਾਲ। ਕਹਿੰਦੇ ਬੰਦਾ ਬੁਜ਼ਦਿਲ ਅਣਖਾਂ ਬਗੈਰ ਹੁੰਦਾ, ਬੰਦਾ ਬੁਜ਼ਦਿਲ ਅਣਖਾਂ ਬਗੈਰ ਹੁੰਦਾ, ਅਣਖਾਂ ਬਾਝ ਨਾ ਮਿੱਤਰੋ ਤੜੀ ਹੁੰਦੀ। ਅਣਖਾਂ ਵਾਲੇ ਨਾ ਡਰਨ ਮੁਸੀਬਤਾਂ ਤੋਂ, ਅਣਖਾਂ ਵਾਲਿਆਂ ਦੇ ਹੱਥ ਵਿੱਚ ਕੜੀ ਹੁੰਦੀ। ਬਾਝ ਅਣਖ ਨਾ ਬਦਲੇ ਲੈ ਜਾਂਦੇ, ਬਾਝੋਂ ਅਣਖਾਂ ਨਾ ਮੁੱਛ ਕਦੇ ਖੜੀ ਹੁੰਦੀ। ਅਨਪੜ੍ਹਤਾ ਅਣਖ ਨਖੀਲਿਆਂ ਦੀ ਸਦਾ ਸ਼ਾਇਰਾਂ ਦੇ ਕਲਮ ਤੇ ਚੜ੍ਹੀ ਹੁੰਦੀ, ਸਦਾ ਸ਼ਾਇਰਾਂ ਦੇ ਕਲਮ ਤੇ ਚੜ੍ਹੀ ਹੁੰਦੀ। ਕਹਿੰਦੇ ਜਿੱਥੇ ਵੀ ਜਾ ਵਸੇ ਪੰਜਾਬੀ ਪਾਰ ਜਾ ਸਮੁੰਦਰਾਂ ਤੋਂ, ਕਿਉਂਕਿ ਆਜ਼ਾਦੀ ਵੀ ਸਭ ਤੋਂ ਜ਼ਿਆਦੀਆਂ ਸ਼ਹਾਦਤਾਂ, ਕੁਰਬਾਨੀਆਂ ਇਹ ਪੰਜਾਬੀਆਂ ਦੀਆਂ। ਕਹਿੰਦੇ ਜਿੱਥੇ ਵੀ ਜਾ ਵਸੇ ਪੰਜਾਬੀ ਪਾਰ ਜਾ ਸਮੁੰਦਰਾਂ ਤੋਂ, ਹੱਡ ਭੰਨ ਕੀਤੀਆਂ ਕਮਾਈਆਂ ਨੇ ਪੰਜਾਬੀਆਂ। ਪਾਕਿਸਤਾਨ ਹੋਵੇ ਜਾਂ ਬੰਗਲਾਦੇਸ਼ ਬਈ, ਉੱਥੇ ਜਾ ਕੇ ਲੜੀਆਂ ਲੜਾਈਆਂ ਵੀ ਪੰਜਾਬੀਆਂ। ਬੜੇ ਬੜੇ ਕਾਂਡ ਹੋਏ, ਭੁੱਲਦੇ ਨਾ ਮਾਲਟਾ ਜਿਹੇ। ਬੜੇ ਬੜੇ ਕਾਂਡ ਹੋਏ, ਭੁੱਲਦੇ ਨਾ ਮਾਲਟਾ ਜਿਹੇ। ਰੋਟੀ ਖਾਤਰ ਜਾਨਾਂ ਗਵਾਈਆਂ ਵੀ ਪੰਜਾਬੀਆਂ। ਮੀਂਹ ਮਸਾਣੀ ਜਦ ਕੌਮ ਉੱਤੇ ਭੀੜ ਪਈ, ਤਲੀਆਂ ਤੇ ਜਾਨਾਂ ਟਿਕਾਈਆਂ ਵੀ ਪੰਜਾਬੀਆਂ, ਤਲੀਆਂ ਤੇ ਜਾਨਾਂ ਟਿਕਾਈਆਂ ਵੀ ਪੰਜਾਬੀਆਂ। ਇੱਕ ਵਾਰੀ ਪੰਜਾਬ, ਪੰਜਾਬੀਅਤ ਔਰ ਪੰਜਾਬੀ ਮਾਂ ਬੋਲੀ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਲਾਓ ਜੀ। ਮਿਹਰਬਾਨੀ, ਸ਼ੁਕਰੀਆ। ਕਿਉਂਕਿ ਫਖਰ ਮਾਣ ਹੋਣਾ ਚਾਹੀਦਾ, ਕਿਉਂਕਿ ਕਲਗੀਧਰ ਪਾਤਸ਼ਾਹ ਨੇ ਪੰਜਾਬੀ ਦੇ ਹਿੱਕ ਔਰ ਪੈਰ ਤੇ ਸ਼ੇਰਾਂ ਦੀ ਮੋਹਰ ਲਾ ਦਿੱਤੀ ਹੈ। ਇਹ ਜਿੱਥੇ ਵੀ ਜਾ ਕੇ ਵਸੇ ਨੇ, ਇਹਨਾਂ ਨੇ ਆਪਣੀ ਟੌਰ ਤੇ ਅਣਖ ਨੂੰ ਬਰਕਰਾਰ ਰੱਖਿਆ। ਅਸੀਂ ਹੌਲੀ ਹੌਲੀ ਵਿਰਸਾ ਭੁੱਲਦੇ ਜਾਂਦੇ ਹਾਂ। ਇਹ ਜਿਹੜੇ ਮੇਲੇ, ਮਸਾਬੇ, ਰੌਣਕਾਂ, ਆਪਣੇ ਵਿਰਸੇ ਨੂੰ ਸੁਰਜੀਤ ਰੱਖਣ ਲਈ ਅਸੀਂ ਹੌਲੀ ਹੌਲੀ ਵਿਰਸਾ ਭੁੱਲਦੇ ਜਾਂਦੇ ਹਾਂ, ਭੁੱਲਦੇ ਜਾਂਦੇ ਵੀ ਮਾਂ ਪੰਜਾਬੀ ਬੋਲੀ ਨੂੰ। ਸਾਡੇ ਘਰ ਵਿੱਚ ਆ ਕੇ ਹੈ ਪ੍ਰਧਾਨ ਬਣੀ, ਉੱਚਾ ਸੁੱਚਾ ਤਖਤ ਮਿਲ ਗਿਆ ਅੱਜ ਦੀ ਗੋਲੀ ਨੂੰ। ਹਾਂ, ਸੱਦੀਏ ਉਸ ਕਲਾਕਾਰ ਨੂੰ, ਉਸ ਫਨਕਾਰ ਨੂੰ, ਉਹਨਾਂ ਦੇ ਮੰਚ ਸੰਚਾਲਕ ਮੇਰੇ ਵੀਰ ਅਸ਼ੋਕ ਫਲੋਰੀਆ ਜੀ, ਬਹੁਤ ਹੀ ਅੱਛੇ ਸਿੰਗਰ ਵੀ ਨੇ। ਇਹ ਆਪ ਸਿੰਗਲ ਗਾਉਂਦੇ ਨੇ, ਡਿਊਟ ਸਰੋਤਿਆਂ ਦੀ ਝੋਲੀ ਵਿੱਚ ਪਾ ਦਿੰਦੇ ਨੇ। ਡਿਊਟ ਸੌਂਗ ਦੇ ਵੀ ਬਹੁਤ ਮਹਾਰਥੀ ਹੈ ਕਮਲ ਖਾਨ ਸਾਹਿਬ। ਅੱਛੇ ਅੱਛੇ ਕਲਾਕਾਰਾਂ ਦੇ ਨਾਲ, ਪੰਜਾਬ ਦੇ ਜਿੰਨੇ ਵੀ ਨਾਮਵਰ ਕਲਾਕਾਰ ਨੇ, ਉਹਨਾਂ ਦੇ ਨਾਲ ਹਾਜ਼ਰੀਆਂ ਭਰਦੇ ਨੇ। ਸੋ ਉਸ ਗੱਲ ਦੇ ਨਾਲ ਨਾਲ, ਐਂਕਰਿੰਗ ਦੇ ਨਾਲ।
ਨਾ ਅਮੀਰਾਂ ਦੇ, ਦੀਵੇ ਜਗਦੇ ਨੇ ਸਦਾ ਫਕੀਰਾਂ ਦੇ। ਧੰਨ ਧੰਨ ਬਾਬਾ ਚਿੰਤਾ, ਭਗਤ ਮਿਟਾਵੇ ਚਿੰਤਾ, ਬਾਬਾ ਰੁੜਕੇ ਵਾਲਾ। ਧੰਨ ਧੰਨ ਬਾਬਾ ਅਮੀ ਚੰਦ ਸਰਕਾਰ। ਇੱਕ ਵਾਰੀ ਸੱਚੀਆਂ ਸਰਕਾਰਾਂ ਦੇ ਨਾਂ ਤੇ ਜ਼ੋਰ ਦੀ ਤਾੜੀ ਮਾਰ ਦਿਓ। ਬੋਲੀਏ ਸੱਚੇ ਦਰਬਾਰ ਕੀ। ਬਹੁਤ ਮਿਹਰਬਾਨੀ। ਧੰਨ ਧੰਨ ਬਾਬਾ ਚਿੰਤਾ ਜੀ, ਧੰਨ ਧੰਨ ਬਾਬਾ ਅਮੀ ਚੰਦ ਸਰਕਾਰ। ਕਲਾਕਾਰ, ਪੀਰਾਂ, ਫਕੀਰਾਂ ਤੇ ਸਰੋਤਿਆਂ ਤੇ ਸਾਧ ਸੰਗਤ ਦਾ, ਜਿਨ੍ਹਾਂ ਨੂੰ ਮਿਲਿਆ ਸਾਥ, ਮੰਚ ਤੇ ਆ ਰਹੇ ਨੇ ਪੰਜਾਬ ਦੇ ਬਹੁਤ ਹੀ ਪਿਆਰੇ ਤੇ ਦੁਲਾਰੇ ਜਨਾਬ ਕਾਸ਼ੀ ਨਾਥ।
ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦਿ ਸੱਚ ਜੁਗਾਦਿ ਸੱਚ, ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹਨੂੰ ਕੋਈ ਵਲੀ ਨਹੀਂ ਤੋੜ ਸਕਦਾ, ਜਿਹਨੂੰ ਆਪ ਮੁਰਸ਼ਿਦ ਜੋੜ ਦੇਵੇ। ਉਹਨੂੰ ਗੌਸੇ ਆਜ਼ਮ ਕਹਿੰਦੇ ਨੇ, ਜਿਹੜਾ ਲਿਖੀਆਂ ਤਕਦੀਰਾਂ ਮੋੜ ਦੇਵੇ। ਇੱਕ ਤੂੰ ਨਾ ਕਰੇ ਤੇ ਕਰੇ ਕਿਹੜਾ? ਓ ਮੇਰੇ ਪੀਰਾ, ਇੱਕ ਤੂੰ ਨਾ ਕਰੇ ਤੇ ਕਰੇ ਕਿਹੜਾ? ਇਹਨਾਂ ਦੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ ਲੋਕੀ ਤੱਕਦੇ ਆਪ ਗੁਨਾਹ ਮੇਰੇ, ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ।
ਸਾਡੀ ਯਾਰੀ ਨਾਲ ਓਏ ਐਸਾ ਮਿਲਿਆ ਫਕੀਰ ਨੀ ਮੈਂ ਮੈਨੂੰ, ਓਏ ਐਸਾ ਮਿਲਿਆ ਫਕੀਰ ਨੀ ਮੈਂ ਮੈਨੂੰ। ਆ ਰੱਬ ਦੀ ਗੱਲ ਜਿਹਦੀ ਟਾਲ ਨਹੀਂ ਸਕਦਾ, ਰੱਬ ਦੀ ਗੱਲ ਜਿਹਦੀ ਮੋੜ ਨਹੀਂ ਸਕਦਾ। ਉਹ ਮੈਂ ਜਿੱਤੇ ਖਿੱਚਦੀ ਲੱਗੀ ਆ ਸਾਹਮਣੇ, ਓਏ ਐਸਾ ਮਿਲਿਆ, ਓਏ ਐਸਾ ਮਿਲਿਆ ਫਕੀਰ ਨੀ ਮੈਂ ਮੈਨੂੰ, ਓਏ ਐਸਾ ਮਿਲਿਆ ਫਕੀਰ ਨੀ ਮੈਂ ਮੈਨੂੰ, ਐਸਾ ਮਿਲਿਆ ਫਕੀਰ ਨੀ ਮੈਂ ਮੈਨੂੰ। ਅਮੀ ਚੰਦ ਮਿਲਿਆ ਫਕੀਰ ਨੀ ਮੈਂ ਮੈਨੂੰ, ਅਮੀ ਚੰਦ ਮਿਲਿਆ ਫਕੀਰੋ। ਓਏ ਹਰ ਵੇਲੇ ਗੱਲ ਕਰਦਾ ਬਾਬਾ ਨਾਨਕ ਦੇ ਮਰਦਾਨੇ ਦੀ। ਓਏ ਰੁੜਕੇ ਵਾਲਾ ਐਸਾ ਮੇਰਾ, ਓਏ ਰੁੜਕੇ ਵਾਲਾ ਐਸਾ ਮੇਰਾ, ਮਿੱਟੀ ਤੋਂ ਕਰਦਾ ਸੋਨਾ। ਐ ਲੱਭ ਲੱਭ ਥੱਕ ਗਈ ਮੈਂ, ਐ ਲੱਭ ਲੱਭ ਥੱਕ ਗਈ ਮੈਂ, ਮੈਂ ਲੱਭ ਲੱਭ ਥੱਕ ਗਈ ਮੈਂ, ਓ ਤੇਰੇ ਵਰਗਾ ਨਾ ਕੋਈ ਹੋਣਾ। ਬਲਰਾਜ ਵੀਰਾ, ਇੰਗਲੈਂਡ ਵਾਲੇ ਭਰਾ ਜੀ ਆਇਆਂ ਨੂੰ। ਮਿਹਰਬਾਨੀ। ਮਾਹੇ ਨੀ ਮਾਹੇ ਮੈਨੂੰ ਪਿਆਰ ਹੋ ਗਿਆ, ਮਾਹੇ ਨੀ ਮਾਹੇ ਮੈਨੂੰ, ਮਾਹੇ ਨੀ ਮਾਹੇ ਮੈਨੂੰ, ਮਾਹੇ ਨੀ ਮਾਹੇ ਮੈਨੂੰ, ਮਾਹੇ ਨੀ ਮਾਹੇ ਮੈਨੂੰ, ਓ ਪਿਆਰ ਕਰਦਾ ਨੀ ਮੈਂ।
ਇਹ ਜਦੋਂ ਮੇਰਾ ਸ਼ਬਦ ਆਇਆ ਸੀ, ਉਦੋਂ ਨਾ ਅੱਧੇ ਪੰਜਾਬ ਨੂੰ ਐਂ ਲੱਗ ਗਿਆ ਸੀ ਕਿ ਮੁੰਡਾ ਕਰੂਗਾ ਕੁਛ ਨਾ ਕੁਛ। ਇਹ ਮੈਂ ਕਿਵੇਂ ਲਿਖਿਆ ਪ੍ਰਧਾਨ ਜੀ, ਪੂਰੀ ਕਮੇਟੀ, ਮੈਂ 25 ਰੁਪਏ, 25 ਰੁਪਏ ਲੈ ਕੇ ਚਿਮਟਾ ਵਜਾਉਣ ਜਾਂਦਾ ਸੀ ਕਿਸੇ ਨਾਲ, ਚਿਮਟਾ। ਇੱਕ ਦਿਨ ਇੱਕ ਫਕੀਰ ਨਾਲ ਐਸੀ ਅੱਖ ਲੜੀ ਵੀ ਦੁਬਾਰਾ ਮੁੜ ਨਹੀਂ ਹੋਇਆ ਘਰ, ਗਏ ਨਹੀਂ। ਤੇ ਮਾਂ ਕਹਿੰਦੀ, "ਆ ਜਾ, ਤੇਰਾ ਵਿਆਹ ਕਰ ਲਈਏ।" ਮੈਂ ਕਿਹਾ, "ਵਿਆਹ ਤੇ ਹੋ ਗਿਆ ਜਿਹਦੇ ਨਾਲ ਹੋਣਾ ਸੀ, ਕੌਣ ਹੈ ਉਹ?" ਮੈਂ ਕਿਹਾ, "ਮਾਂ, ਰੱਬ ਵੀ ਗੱਲ ਉਹਦੀ ਟਾਲ ਨਹੀਂ ਸਕਦਾ, ਰੱਬ ਵੀ ਗੱਲ ਉਹਦੀ ਟਾਲ ਨਹੀਂ ਸਕਦਾ, ਤੇਰਾ ਸ਼ੋ ਪਾਰ ਹੋ ਗਿਆ। ਮਾਏ ਨੀ ਮਾਏ ਮੈਨੂੰ ਪਿਆਰ ਹੋ ਗਿਆ, ਓ ਮਾਏ ਨੀ ਮਾਏ ਮੈਨੂੰ ਪਿਆਰ ਹੋ ਗਿਆ, ਮਾਏ ਨੀ ਮਾਏ ਮੈਨੂੰ ਪਿਆਰ ਹੋ ਗਿਆ, ਓ ਮਾਏ ਨੀ ਮਾਏ ਮੈਨੂੰ ਪਿਆਰ ਹੋ ਗਿਆ।" ਇਹ ਮੈਂ ਐਵੇਂ ਨਹੀਂ ਕਹਿੰਦਾ ਵੀ ਨਾਲ ਨਾਲ ਰਹਿੰਦਾ ਮੇਰੇ ਕੁੰਡਲਾਂ ਵਾਲਾ। ਸ਼ਿੰਦੇ ਸ਼ਾਹ ਮੇਰਾ ਦਿਲ ਦਾ ਜਾਨੀ ਤੇ ਕੰਨੀਂ ਮੁੰਦਰਾਂ ਅੱਖ ਮਸਤਾਨੀ। ਓਏ ਸ਼ਿੰਦੇ ਸ਼ਾਹ ਮੇਰੇ ਦਿਲ ਦਾ ਜਾਨੀ ਤੇ ਕੰਨੀਂ ਮੁੰਦਰਾਂ ਅੱਖ ਮਸਤਾਨੀ। ਵੰਗ ਪਾ ਗਿਓ, ਓ ਵੰਗ ਪਾ ਗਿਓ, ਬਾਹੋਂ ਮੇਰੀ ਫੜ ਕੇ, ਹੱਥ ਮੇਰੇ ਓ ਲਾਲੀ ਮੇਰੀਆਂ ਅੱਖਾਂ ਦੇ ਵਿੱਚ ਰਲ ਕੇ, ਓ ਲਾਲੀ ਮੇਰੀਆਂ ਅੱਖਾਂ ਦੇ ਵਿੱਚ ਰਲ ਕੇ। ਓ ਬਾਰੀ ਬਰਸੀ ਖੱਟਣ ਨੂੰ ਗਿਆ ਸੀ। ਇਹ ਦੇ ਜਾ ਸਾਨੂੰ ਯਾਰ, ਇਹ ਸਾਨੂੰ ਦੇ ਜਾ। ਪੂਰੀ ਕਰਨੀ? ਓਕੇ। ਬਾਰੀ ਬਰਸੀ ਖੱਟਣ ਨੂੰ ਗਿਆ ਸੀ ਤੇ ਖੱਟ ਲਿਆਂਦਾ ਬੂਰਾ। ਹੁਣ ਸਾਨੂੰ ਮਾਫ਼ ਕਰੋ, ਹੁਣ ਸਾਨੂੰ ਮਾਫ਼ ਕਰੋ, ਟਾਈਮ ਹੋ ਗਿਆ, ਓ ਟਾਈਮ ਹੋ ਗਿਆ।
ਵਾਹ ਜੀ ਵਾਹ। ਤਾੜੀ ਬਾਕਰਪੁਰ ਤੱਕ ਜਾਣੀ ਚਾਹੀਦੀ ਹੈ। ਕਾਸ਼ੀ ਭਾਈ, ਬੜਾ ਕਰਮ ਹੈ। ਕਾਸ਼ੀ ਨਾਥ ਤੇ ਜਿੰਨਾ ਵੀ ਗਰਵ ਕਰੀਏ, ਸੋਹਣਾ ਲੱਗਦਾ ਜਦੋਂ ਇਹ ਨੱਚਦਾ ਏ। ਉਹ ਜਦੋਂ ਤੁਰਦਾ ਨਵਾਬਾਂ ਵਾਲੀ ਤੋਰ ਇਸ ਦੀ, ਗੁਲਾਬ ਪਾਉਣ ਨੇ ਮੀਆਂ ਜਦੋਂ ਹੱਸਦਾ ਏ। ਕਰਮ ਹੈ ਸਾਈਆਂ ਦਾ। ਦੋ ਗੱਲਾਂ ਕਰਕੇ ਦਾਤਾ ਦੀਆਂ, ਦੋ ਗੱਲਾਂ ਕਰਕੇ ਪਿਆਰ ਦੀਆਂ, ਤੇਰਾ ਦਿਲ ਕਿੰਜ ਕਰਦਾ ਜਾਵਣ ਨੂੰ, ਤੇਰੀ ਦੀਦ ਨੂੰ ਸੋਹਣਿਆ ਤਰਸਾਂ ਮੈਂ, ਜਿਵੇਂ ਮੋਰ ਤਰਸਦਾ ਸਾਵਣ ਨੂੰ, ਜਿਵੇਂ ਕੋਇਲ ਤਰਸਦੀ ਟਾਹਣੀ ਤੇ ਵਿੱਚ ਬਾਗਾਂ ਦੇ ਬਾਹਰ ਆਵਣ ਨੂੰ। ਸਾਨੂੰ ਛੱਡ ਕੇ ਸੋਹਣਿਆ ਤੁਰ ਚੱਲਿਆ, ਲੱਖਾਂ ਸਲਾਮਾਂ ਆਵਣ ਨੂੰ, ਲੱਖਾਂ ਸਲਾਮਾਂ ਜਾਵਣ ਨੂੰ।
ਆ ਪੂਰੇ ਬੇਸਬਾਲਾਂ ਨਾਲ ਅਸੀਂ ਸੇਕੇ ਆ ਪੁੜੇ।
ਪੰਗਾ ਲਏ ਬਿਨਾਂ ਤੁਸੀਂ ਕਦੇ ਨਹੀਂ ਮੁੜੇ।
ਉਹ ਮੈਂ ਕਿਹਾ ਪੂਰੀ ਰੀਝ ਨਾਲ ਅਸੀਂ ਸੇਕੇ ਆ ਪੁੜੇ।
ਪੰਗਾ ਲਏ ਬਿਨਾਂ ਤੁਸੀਂ ਕਦੇ ਨਹੀਂ ਮੁੜੇ।
ਉਹ ਜੱਟੀਏ ਸ਼ਰੀਕ ਜਦੋਂ ਲਲਕਾਰਦਾ, ਜੱਟ ਦਾ ਬਲੱਡ ਫਿਰ ਉਬਾਲੇ ਮਾਰਦਾ। ਓਏ ਜੱਟੀਏ ਸ਼ਰੀਕ ਜਦੋਂ ਲਲਕਾਰਦਾ, ਜੱਟ ਦਾ ਬਲੱਡ ਫਿਰ ਉਬਾਲੇ ਮਾਰਦਾ।
ਤੁਸੀਂ ਕਿਹੜਾ ਕਿਸੇ ਨਾਲੋਂ ਘੱਟ ਸੋਹਣਿਆ, ਭਾਵੇਂ ਉੱਡਣੇ ਕਬੂਤਰਾਂ ਨੂੰ ਚੋਕੇ।
ਉਹ ਵੱਡੇ ਵੀ ਪੈਣਗੇ ਲਿਜਾਣੇ ਚੱਕ ਕੇ ਨੀ, ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੀ ਪੈਣਗੇ ਲਿਜਾਣੇ ਚੱਕ ਕੇ ਨੀ, ਘਰੇ ਤੁਰ ਕੇ ਜਾਣ ਨਹੀਂ ਜੋਗੇ।
ਹਰਿਆਣੇ ਦੇ ਬਰਾੜਾਂ ਵਿੱਚ ਬਣ ਜਾ ਸਿਆਣਾ।
ਉਹ ਲੰਡੀ ਛੰਡੀ ਨੀ ਮੈਂ ਕਦੇ ਕਰੀ ਪਰਵਾਹ ਨਾ।
ਕਿਸੇ ਨੇ ਲੜਾਈ ਵਿੱਚੋਂ ਕੀ ਖੱਟਿਆ, ਬਾਪੂ ਆਵੇ ਘਰ ਸਾਡਾ ਲਹੂ ਪੱਟਿਆ।
ਓਨਾ ਚਿਰ ਕਿਸੇ ਕੋਲੋਂ ਦੱਬਦਾ ਨਹੀਂ ਮੈਂ, ਓਨਾ ਚਿਰ ਕਿਸੇ ਕੋਲੋਂ ਦੱਬਦਾ ਨਹੀਂ ਮੈਂ ਬਿੱਲੋ, ਜਿੰਨਾ ਚਿਰ ਡੌਲਿਆਂ 'ਚ ਜਾਣਦਾ।
ਦੂਜੇ ਦੇ ਦਿਨ ਪੰਗਾ ਪਾਈ ਰੱਖਦਾ, ਜੱਟ ਸੰਗ ਦੀ ਕਰਾਉਂਦੀ ਮੈਂ ਜਮਾਰਦਾ।
ਉਹ ਵੱਡੇ ਵੀ ਪੈਣਗੇ ਲਿਜਾਣੇ ਚੱਕ ਕੇ ਨੀ, ਆਪੇ ਤੁਰ ਕੇ ਜਾਣ ਨਹੀਂ ਜੋਗੇ।
ਦੂਜੇ ਦੇ ਦਿਨ ਪੰਗਾ ਪਾਈ ਰੱਖਦਾ।
ਉਹ ਘਰੇ ਤੁਰ ਕੇ ਜਾਣ ਨਹੀਂ ਜੋਗੇ।
ਦੂਜੇ ਦੇ ਦਿਨ ਪੰਗਾ ਪਾਈ ਰੱਖਦਾ।
ਘਰੇ ਤੁਰ ਕੇ ਜਾਣ ਨਹੀਂ ਜੋਗੇ।
ਹੁਣ ਟਾਈਮ ਚੱਕਣਗੇ ਤੇਰਾ, ਕਰ ਲੈ ਡਾਲਾ ਮੱਖਣਾ ਵੇ। ਹੋਇਆ ਸ਼ਰੇਆਮ ਤੂੰ ਫਿਰਦਾ ਪੈਂਦਾ ਪਰਦਾ ਰੱਖਣਾ ਵੇ। ਹੋ, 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 ਹੋ।
ਲਓ ਜੀ, ਪਹੁੰਚ ਗਏ ਹਾਂ ਜੀ ਆਪਾਂ ਘਰ ਤੇ ਦੇਖਿਆ ਜੀ ਆਪਾਂ ਬਾਬਾ ਅਮੀ ਚੰਦ ਜੀ ਦਾ ਮੇਲਾ, ਜੋ ਕਿ ਬਰਸੀ ਅੱਜ ਮਨਾਈ ਸੀਗੀ 15 ਅਗਸਤ ਨੂੰ। ਤੇ ਤੁਸੀਂ ਬਲਕਾਲ ਅਨਖੀਲਾ ਵੀ ਦੇਖ ਹੀ ਲਿਆ ਹੋਣਾ ਜੀ ਬਲੌਗ ਦੇ ਵਿੱਚ, ਤੇ ਕਾਂਚੀ ਨਾਥ ਵੀ ਦੇਖ ਹੀ ਲਿਆ ਹੋਣਾ ਆ। ਤੇ ਬਾਕੀ ਜਿਨ੍ਹਾਂ ਭੈਣ ਭਰਾਵਾਂ ਨੇ ਮੇਰਾ ਬਲੌਗ ਦੇਖਿਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਇੱਦਾਂ ਦੇ ਬਲੌਗ ਤੁਹਾਡੇ ਨਾਲ ਸਾਂਝੇ ਕਰਦੇ ਰਿਹਾ ਕਰਾਂਗੇ। ਤੇ ਬਾਕੀ ਆ 23, 24, 25 ਨੂੰ ਮਈਆ ਭਗਵਾਨ ਫਿਲੌਰ ਮੇਲਾ ਆ, ਤੇ ਤੁਹਾਨੂੰ ਮੈਂ ਦੱਸ ਦਿੰਦਾ ਕਿ ਉੱਥੇ ਵੀ ਮੇਰਾ ਬਲੌਗ ਜ਼ਰੂਰ ਆਊਗਾ। ਬਾਕੀ ਜੇ ਨਾ ਆਇਆ ਤੇ ਆਪਾਂ ਤੁਹਾਨੂੰ ਜ਼ਰੂਰ ਦੱਸ ਦਾਂਗੇ ਵੀ ਆਪਣਾ ਬਲੌਗ ਨਹੀਂ ਆਉਣਾ। ਤੇ ਇੱਦਾਂ ਦੇ ਬਲੌਗ ਜਾਂ ਵੀਡੀਓ ਆਉਂਦੇ ਰਿਹਾ ਕਰੂਗੇ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।